ਉਹ ਗਾਣੇ ਚ ਲਾਈਨਾਂ ਬੜੀਆਂ ਵਧੀਆਂ ਨੇ ਪਵਿੱਤਰ ਰਸੋਈ ਦਾ ਗਾਣਾ ਨਾ ਇੱਕ ਆ ਡਾਲਰ ਗਾਣਾ ਸ਼ਾਇਦ ਉਹ ਵੇ ਆ ਜਾ ਖੇਤੀ ਕਰੀਏ ਫੁੱਲ ਪਤਾਸੇ ਆਵੇ ਪੰਜ ਆਬਾਂ ਦਾ ਵਾਰਸ ਭੁੱਖਾ ਮਰਦਾ ਨਾ ਦੁਨੀਆ ਚ ਇਸ ਕਿੱਤੇ ਨਾਲੋਂ ਉੱਤਮ ਕਿੱਤਾ ਨਾ ਮੈਨੂੰ ਅਜੇ ਤੱਕ ਲੱਭਿਆ ਤੇ ਨਾ ਹੀ ਲੱਭਣਾ ਖੇਤੀ ਤੇ ਉਹ ਗੇ ਵੇ ਫਲ ਉਹ ਤੁਹਾਡਾ ਭਲਾਈ ਹੋ ਜੇ ਓਹੋ ਲਾਈ ਸੱਚੀ ਗੱਲੀ ਇਹਦਾ ਬਹੁਤ ਜ਼ਿਆਦਾ ਆ ਤੇ ਕੋ ਇਥੋਂ ਪਤਾ ਲੱਗਦਾ ਕਿ ਆਪਾਂ ਇਸ ਵਾਰੀ ਖੇਤਾਂ ਨੂੰ ਅੱਗ ਬਿਲਕੁਲ ਨਹੀਂ ਲਾਈ ਪਿਛਲੀ ਵਾਰੀ ਗੁੱਠਾਂ 'ਚ ਬੀਜ ਘੱਟ ਰਹਿ ਗਿਆ ਸੀ ਸੋ ਇਹ ਦੇਖ ਲਓ ਤੁਸੀਂ ਇਹ ਆਪਣੇ ਵਾਲੇ ਕਣਕ ਹੈ ਤੇ ਇਹ ਗੋਂਡੀ ਚਾਚਾ ਜੀ ਦੀ ਕਣਕ ਹੈ ਸੋ ਇਹ ਕਣਕ ਹੈ ਤੇ ਆ ਗੁਲੀ ਡੰਡਾ ਜੀ ਨੇ ਲੈ ਵੀ ਆ ਮੇਰੇ ਗੋਂਡੀ ਚਾਚੇ ਨੇ ਹੈਰਾਨ ਕੀਤਾ ਬਈ ਨਾਲ ਕਣਕ ਐਡੀ ਏ ਤੇ ਬਾਈ ਨੇ ਮਟਰਾਂ ਵਾਲੇ ਥਾਂ ਤੇ ਕਣਕ ਵੀ ਦਿੱਤੀ ਵੇਖਾਂਗੇ ਹਫਤੇ ਦਸ ਦਿਨਾਂ ਬਾਅਦ ਕਿਵੇਂ ਤੇ ਐਂਡ ਤੇ ਕੀ ਝਾੜ ਨਿਕਲਦਾ ਵਾਹ ਜੀ ਵਾਹ ਸასი ਘਰ ਦੋਸਤੋ ਠੰਡ ਬੜੀ ਹੈ ਬਾਹਰ ਤੇ ਆਪਾਂ ਘਰ ਬੈਠੇ ਆ ਉਧਰ ਵੇਖ ਲੋ ਟੀਵੀ ਚੱਲਦਾ ਪਿਆ ਤੇ ਇਧਰ ਹੀਟਰ ਲੱਗਾ ਪਰ ਅਚਾਨਕ ਖਿਆਲ ਆਇਆ ਵੀ ਬੜੇ ਦਿਨ ਹੋ ਗਨੇ ਕਣਕਾਂ ਨਹੀਂ ਗੇੜਾ ਮਾਰਿਆ ਤੇ ਨਾਲੇ ਇਹ ਵੇਖ ਲਈਏ ਵੀ ਗੁੱਲੀ ਡੰਡਾ ਕਿੰਨਾ ਖੋ ਗਿਆ ਠੰਡ ਤੇ ਬੜੀ ਹੈ ਪਰ ਹੌਲੀ ਹੌਲੀ ਚੱਲਨੇ ਆ ਜੇ ਸਕੂਟੀ ਲੈ ਕੇ ਗਏ ਤਾਂ ਠੰਡ ਲੱਗੇਗੀ ਮੈਨੂੰ ਲੱਗਦਾ ਪੈਦਲ ਹੀ ਹੋ ਜਾਣਾ ਚਾਹੀਦਾ ਹੌਲੀ ਹੌਲੀ ਤੁਰਦੇ ਤੁਰਦੇ ਚੱਲਨੇ ਆ ਖੇਤਾਂ ਲ ਤੇ ਵਾਈਫਾਈ ਵੇਖ ਲਓ ਪਿੰਡ ਚ ਕਿੰਨੇ ਲੱਗੇ ਨੇ ਇਹ ਆ ਬੋਰਡ ਦਾ ਰੱਖ ਸਾਡੇ ਪਿੰਡ ਦਾ ਸਭ ਤੋਂ ਪੁਰਾਣਾ ਰੱਖ ਹੈ ਪਹਿਲਾਂ ਕੱਚਾ ਹੁੰਦਾ ਏ ਸਾਰਾ ਲੇਕਿਨ ਪਿਛਲੀ ਵਾਰ ਵਾਲੇ ਸਰਪੰਚ ਸਾਹਿਬ ਨੇ ਇੱਥੇ ਟੈਲਾ ਲਵਾ ਦਿੱਤੀ ਸੀ ਬੜਾ ਵਧੀਆ ਕਾਰਜ ਕੀਤਾ ਸੀ ਤੇ ਆ ਵੀ ਗੁਰੂ ਘਰ ਦੀ ਰਾਏ ਸਾਰਾ ਪਹਿਲਾਂ ਬੜਾ ਇੱਥੇ ਨਾ ਗੰਦਾ ਹੀ ਹੁੰਦਾ ਸੀ ਕੰਮ ਤੇ ਕਿਸੇ ਵੀਰ ਨੇ ਕਿੱਡੀ ਸੋਹਣੀ ਸੇਵਾ ਕੀਤੀ ਹੈ ਕਿੱਡੇ ਸੋਹਣੇ ਬੂਟੇ ਲਾ ਦਿੱਤੇ ਨੇ ਫੁੱਲਾਂ ਵਾਲੇ ਆ ਤੇ ਨਿੰਬੂ ਲੱਗੇ ਨੇ ਅੱਗੇ ਮਰੂਤ ਲੱਗੇ ਨੇ ਪਿੰਡਾਂ ਚ ਚੋਰੀ ਨਾ ਪਹਿਲਾਂ ਇਸ ਤਰ੍ਹਾਂ ਕੰਨ ਗੁੰਨ ਡੱਬ ਕੇ ਬੰਦਾ ਫਲ ਫੁੱਲ ਤੋੜ ਲੈਂਦਾ ਹੁੰਦਾ ਈ ਲੈ ਵੀ ਦੋਸਤੋ ਇਹ ਵੇਖੋ ਹਰਿਆਲੀ ਚਾਰੇ ਪਾਸੇ ਅੱਜ ਦੋ ਤਿੰਨ ਮਹੀਨੇ ਪਹਿਲਾਂ ਕਿੰਨੀਆਂ ਖਬਰਾਂ ਉੱਡਦੀਆਂ ਸਨ ਕਿ ਸਟਾਬਲ ਬਰਨਿੰਗ ਹੋ ਗਈ ਜੀ ਪਰਾਲੀ ਨੂੰ ਅੱਗ ਲਾਤੀ ਜੀ ਪੰਜਾਬ 'ਚ ਪ੍ਰਦੂਸ਼ਣ ਹੋ ਗਿਆ ਦਿੱਲੀ ਦੇ ਵਿੱਚ ਫੈਲ ਗਿਆ ਤੇ ਆਹ ਵੇਖੋ ਕਿਵੇਂ ਹਰੀਆਂ ਭਰੀਆਂ ਚਾਦਰਾਂ ਵਿਛੀਆਂ ਨੇ ਪੂਰੀ ਧਰਤੀ ਤੇ ਇਹਦਾ ਨਹੀਂ ਕ੍ਰੈਡਿਟ ਦੇਣਦੇ ਪੰਜਾਬ ਨੂੰ ਇਹ ਟਾਲੀ ਲੱਗੀ ਹੋਈ ਏ ਪੰਜਾਬ ਦੇ ਖੇਤਾਂ ਦੇ ਵਿੱਚ ਟਾਲੀ ਹੋਣਾ ਉਦਾਂ ਨਾਮ ਰੱਖ ਦੇਣਾ ਟਾਲੀ ਵਾਲਾ ਖੇਤ ਦਾ ਇਹ ਵੀ ਨੈਰੇਟਿਵ ਆਪਣੇ ਆਪ ਚ ਬੜਾ ਪ੍ਰਸਿੱਧ ਮੰਨਿਆ ਜਾਂਦਾ ਲੈ ਵੀ ਆਹ ਕਣਕ ਦੇ ਵਿੱਚ ਤੇ ਕੋਈ ਗੁੱਲੀ ਡੰਡਾ ਨਹੀਂ ਵਿਖਾਈ ਦਿੰਦਾ ਇਹ ਇਨਾਂ ਨੇ ਥੋੜੀ ਸੁੱਕੇ ਚ ਬੀਜੀ ਸੀ ਤੇ ਉਹ ਅੱਗੇ ਵੇਖ ਲੋ ਉਹ ਤੁਹਾਡਾ ਭਲਾ ਹੀ ਹੋ ਜੇ ਆ ਜਿਹੜਾ ਪੈਰਟ ਪੈਰਟ ਕਲਰ ਵਿਖਾਈ ਦਿੰਦਾ ਨਾ ਲਾਈਟ ਗ੍ਰੀਨ ਇਹ ਸਾਰਾ ਗੁੱਲੀ ਡੰਡਾ ਜੀ ਓਹੋ ਲੈ ਵੀ ਸੱਚੀ ਗੁੱਲੀ ਡੰਡਾ ਬਹੁਤ ਜ਼ਿਆਦਾ ਆ ਤੇ ਪਰਲੀ ਚ ਘਟ ਹੈ ਜੇ ਹੈਗਾ ਸਹੀ ਹੋ ਵੇਖੋ ਆਡੀ ਪਤਾ ਲੱਗਦਾ ਵੇ ਗੁੱਲੀ ਡੰਡੇ ਦਾ ਐਸ ਖੇਤਾਂ ਦੇ ਵਿੱਚ ਤੇ ਕੰਮ ਪੂਰਾ ਬਾਗੋ-ਬਾਗ ਹੈ ਗੁੱਲੀ ਡੰਡੇ ਵਾਲਾ ਰੱਜ ਕੇ ਟੁੱਲੇ ਲੱਗ ਰਹੇ ਨੇ ਗੁੱਲੀ ਡੰਡੇ ਦੇ ਪਿੰਡ ਕਾਫੀ ਦੂਰ ਰਹਿ ਗਏ ਪੂਰਾ ਸਵਾ ਕਿਲੋਮੀਟਰ ਹੈ ਆਪਣਾ ਖੇਤ ਪਿੰਡ ਤੋਂ ਉਹ ਤੂੰ ਕਿੱਧਰ ਤੁਰਿਆ ਫਿਰਦਾ ਠੰਡ ਚ ਕਿਤੇ ਪਰਾਲੀ ਵਾਲੇ ਘੁਰਨੇ ਜਾ ਕੇ ਬਹਿ ਜਾ ਤੂੰ ਦੱਸ ਕਿੱਧਰ ਹੈ ਚੱਲ ਚਲਾ ਜਾ ਫਿਰ ਮਗਰ ਆਇਆ ਅੰਦਰ ਬੈਠਾ ਪੂਰਾ ਨਿੱਕੇ ਚੜਿਆ ਸੀ ਤੇ ਇੰਨਾ ਨਹੀਂ ਸੀ ਪਤਾ ਬਾਹਰ ਇੰਨੀ ਠੰਡੇ ਤੇ ਪਾ ਕੇ ਵੀ ਮੈਂ ਚੱਪਣਾ ਹੀ ਆ ਗਿਆ ਤੇ ਹੁਣ ਥੋੜਾ ਪਛਤਾ ਰਿਆਂ ਪਰ ਜੇ ਮੋਟਰ ਦੇ ਵਿੱਚ ਉਹ ਡੱਬੀ ਪਈ ਹੋਈ ਨਾ ਕੋਈ ਤੇ ਨਾਲ ਪਰਾਲੀ ਤੇ ਫੇਰ ਆਪਾਂ ਇੱਥੇ ਢੰਡਰੀ ਲਾ ਲੈਣੀ ਹੈ ਫੇਰ ਆਪਾਂ ਇੱਥੇ ਧੂਣੀ ਬਹ ਲੈਣੀ ਹੈ ਲੈ ਵੀ ਦੂਰੋਂ ਵੇਖ ਕੇ ਤੇ ਪੂਰੀ ਹਰੀ ਲੱਗਦੀ ਕਣਕ ਆਪਣੀ ਤੇ ਦੂਜੇ ਪੱਤੇ ਕੋ ਨਹੀਂ ਲੱਗਦੇ ਗੁਲੀ ਡੰਡੇ ਵਾਲੇ ਆ ਪਾਲਕ ਜ਼ਰੂਰ ਆ ਵਿੱਚ ਆਪਾਂ ਪਾਲਖ ਜਰੂਰ ਆ। ਵੇਖੋ ਇੱਥੋਂ ਪਤਾ ਲੱਗਦਾ ਕਿ ਆਪਾਂ ਇਸ ਵਾਰੀ ਖੇਤਾਂ ਨੂੰ ਅੱਗ ਬਿਲਕੁਲ ਨਹੀਂ ਲਾਈ। ਤੇ ਕਣਕ ਵੇਖੋ ਜੰਮੀ ਹੈ ਵਧੀਆ। ਹਾਂ ਸ਼ੁਰੂ ਦੇ ਵਿੱਚ ਵਿਰਲੀ ਜਰੂਰ ਲੱਗੀ ਸੀ। ਇੱਕ ਤੇ ਇਹ ਵਾਲੇ ਖੇਤਾਂ 'ਚ ਬਸ ਆਹ ਬੂਟੀ ਹੁੰਦੀ ਏ ਇੱਕ ਤੇ ਇੱਕ ਆਹ ਬੂਟੀ ਤੇ ਇੱਕ ਆ ਪਾਲਕ। ਗੁੱਲੀ ਡੰਡੇ ਦਾ ਕੋਈ ਇੱਕ ਤੀਲਾ ਵੀ ਨਹੀਂ ਹੋਣਾ ਇੱਥੇ ਪੂਰੇ ਖੇਤ 'ਚ ਵੇਖੋ ਤੁਸੀਂ। ਇਹਦੀ ਹੁਣ ਆਪਾਂ ਸਪਰੇਅ ਲਿਆ ਕੇ ਤੇ ਕਰ ਦੇਣੀ ਹੈ। ਬਾਕੀ ਅਗਲੇ ਖੇਤ 'ਚ ਜਾ ਕੇ ਵੇਨੇ ਆ। ਗਈਆਂ। ਆ ਕਿਸਨਾ ਟਾਲੀ ਵਾਲਾ ਖੇਤ ਤੈਨੂੰ ਅਸੀਂ ਟਾਲੀ ਵਾਲਾ ਖੇਤ ਕਹਿ ਦਿੰਨੇ ਆ ਓਏ ਹੋਏ نیچے ਪੱਤੇ ਖਿੰਡੇ ਵੇਖ ਕੇ ਵੇਖੋ ਐਂ ਲੱਗਦਾ ਕਿਸੇ ਕਨੇਡਾ ਦੀ ਪਾਰਕ ਚ ਆ ਗਿਆ ਹੁਨਾ ਮੈਂ ਹੈ ਵਾਹ ਜੀ ਵਾਹ ਆਇਆ ਨਹੀਂ ਗਿਆ ਕਈ ਦਿਨਾਂ ਤੋਂ ਹੁ ਆਉਣਾ ਵੀ ਕਾਤੋਂ ਗਣਕ ਬੀਜ ਕੇ ਬੰਦਾ ਵਿਹਲਾ ਹੋ ਜਾਂਦਾ ਰੇ ਪੱਤਾ ਪਾਇਆ ਪਾਣੀ ਲਾਏ ਤੇ ਉਦੋਂ ਬਾਅਦ ਚੱਲ ਮੇਰੇ ਭਾਈ ਇਹ ਹੁਣ ਆਪਾਂ ਖਾਲੇ ਖਾਲ ਹੋ ਜਾਣਾ ਜੇ ਕੋਈ ਸ਼ਹਿਰ ਦਾ ਬੰਦਾ ਮੇਰਾ ਵੀਰਪਰਾ ਭੈਣਪਰਾ ਵੀਡੀਓ ਵੇਂਦਾ ਪਿਆ ਨਾ ਤੇ ਨੂੰ ਮੈਂ ਖਾਲ ਦੱਸ ਦਿਆਂ ਖੇਤਾਂ ਦੇ ਵਿੱਚ ਜਿਹੜੀ ਪਾਣੀ ਦੇ ਨਿਕਾਸ ਵਾਸਤੇ ਇਹ ਇੱਕ ਲੇਨ ਬਣਾਈ ਜਾਂਦੀ ਹੈ ਨਾ ਦੋਨੇ ਪਾਸੇ ਵੱਟਾਂ ਉੱਚੀਆਂ ਕਰਕੇ ਉਸ ਨੂੰ ਖਾਲ ਕਹਿੰਦੇ ਨੇ ਠੀਕ ਹੈ ਤੇ ਆ ਜਿਹੜੀ ਸਰੋਂ ਬੀਜੀ ਹੋਈ ਹੈ ਇਦਾਂ ਨਾਲ ਇਹਨੂੰ ਕਹਿੰਦੇ ਨੇ ਕਿ ਓੜਾਂ ਤੇ ਸਰੋਂ ਬੀਜੀ ਹੈ ਇਸ ਨੂੰ ਇੱਕ ਓੜ ਕਹਿੰਦੇ ਨੇ ਆਪਾਂ ਇੱਕ ਲਾਈਨ ਕਹਿ ਦਈਏ ਜਾਂ ਇੱਕ ਓੜ ਕਹਿ ਦਈਏ ਕਣਕ ਦੇ ਵਿੱਚ ਹੁਣ ਬਹੁਤ ਟ੍ਰੈਂਡ ਘਟ ਗਿਆ ਕਿ ਸਰੋਂ ਬੀਜਣ ਦਾ ਕਿਉਂਕਿ ਜਿਹੜੀ ਗੁੱਲੀ ਡੰਡੇ ਵਾਲੀ ਜਾਂ ਕਬਾੜ ਵਾਲੀ ਕੋਈ ਵੀ ਸਪਰੇਅ ਹੈ ਨਾ ਜੇ ਮਾੜੀ ਜਿਹੀ ਬਾਸ਼ਨਾ ਦੀ ਆ ਗਈ ਨਾ ਸਰੋਂ ਨੂੰ ਤੇ ਉਹ ਫਿਰ ਖਰਾਬ ਹੋ ਜਾਂਦੀ ਏ ਮਰ ਜਾਂਦੀ ਏ ਤੇ ਜੇ ਨਹੀਂ ਕਰਦੇ ਤੇ ਫਿਰ ਉੱਥੇ ਕਬਾੜ ਰਹਿ ਜਾਂਦਾ ਮੈਂ ਨਾ ਇਸ ਵਾਰ ਕਣਕ ਬੀਜਣ ਤੋਂ ਜਦੋਂ ਬਾਅਦ 10-15 ਦਿਨ ਗੇੜਾ ਮਾਰਿਆ ਨਾ ਤੇ ਕਣਕ ਬੜੀ ਵਿਰਲੀ ਬਈ ਮੈਂ ਖੈਦ ਕਿਤੇ ਬਹੁਤ ਕੰਮ ਖਰਾਬ ਹੋ ਗਿਆ ਤੇ ਮੈਨੂੰ ਖਬਰ ਮਿਲ ਗਈ ਸੀ ਕਿ ਹੁਣ ਵੇਖ ਜਾ ਕੇ ਕਣਕ ਉਹੀ ਕਣਕਾ ਜਿਹਨੂੰ ਤੂੰ ਵਿਰਲੀ ਕਹਿੰਦਾ ਸੀ ਤੇ ਮੈਂ ਕਿਹਾ ਰੰਗ ਲੱਗੇ ਪਏ ਨੇ ਆਹ ਥਾਂ ਮਰ ਜਾਂਦੀ ਨਹੀਂ ਕਈ ਵਾਰੀ ਨਾ ਇਹ ਪੂਰਾ ਇੱਕ ਮੰਜੀ ਦਾ ਥਾਂ ਹੋਣਾ ਤੇ ਜਿੱਥੇ ਕਿ ਕਣਕ ਨਹੀਂ ਉੱਗੀ ਕਾਰਨ ਕੀ ਹੋ ਗਿਆ ਹੋਣਾ ਜਾਂ ਤੇ ਇਧਰੋਂ ਪਾਣੀ ਪਰ ਜੇ ਪਾਣੀ ਤੇਜ ਆਇਆ ਤੇ ਫਿਰ ਇਹ ਕਿਵੇਂ ਹੋ ਗਈ ਏ ਇਹਦਾ ਕਾਰਨ ਆਪਾਂ ਜਾਣਾਂਗੇ ਬਹਿ ਕੇ ਕਦੇ ਹੁਣ ਖਾਲੇ ਖਾਲ ਹੁਣ ਤੋਂ ਬਾਅਦ ਆਪਾਂ ਵੱਟੇ ਵੱਟ ਹੋ ਜਾਣਾ ਆ ਜਾਂਦੀ ਏ ਵਿੱਚ ਵੱਟ ਦੋ ਕੁ ਲਿਆਂ ਦੇ ਤੇ ਇਹਨਾਂ ਤੇ ਭੱਜ ਭੱਜ ਕੀ ਅਸੀਂ ਏਡੇ ਹੋਏ ਆ ਪਿਛਲੀ ਵਾਰੀ ਤੇ ਹੋਇਆ ਨਹੀਂ ਸੀ ਇਹ ਆ ਬਾਥੂ ਜਿਹੜਾ ਸਾਗ ਚ ਪੈਂਦਾ ਲੇਕਿਨ ਇਸ ਨੂੰ ਆਪਾਂ ਵੀੜ ਮੰਨਦੇ ਆ ਯਾਨੀ ਕਿ ਇੱਕ ਕਬਾੜ ਦਾ ਰੂਪ ਹੈ ਲੇਕਿਨ ਜੇ ਸਾਗ ਚ ਨਾ ਨਾ ਪਵੇ ਤੇ ਸਾਗ ਵਧੀਆ ਨਹੀਂ ਬਣਦਾ ਪਿਛਲੀ ਵਾਰੀ ਗੁੱਠਾਂ 'ਚ ਬੀਜ ਘੱਟ ਰਹਿ ਗਿਆ ਸੀ ਐਦਕੀ ਗੁੱਠਾਂ ਦੇ ਵਿੱਚ ਤੇ ਭਰਪੂਰ ਬੀਜ ਉੱਟਿਆ ਲੱਗਦਾ ਮੈਨੂੰ ਸੋ ਇਹ ਦੇਖ ਲਓ ਤੁਸੀਂ ਇਹ ਆਪਣੇ ਵਾਲੇ ਕਣਕ ਹੈ ਤੇ ਇਹ ਗਵੰਡੀ ਚਾਚਾ ਜੀ ਦੀ ਕਣਕ ਹੈ ਪਤਾ ਨਹੀਂ ਕੀ ਕਾਰਨਾਮਾ ਹੋਇਆ ਇੱਥੇ ਖੇਤੀ ਪਿਆ ਦਿੱਤੀ ਹੈ ਜਾਂ ਫਿਰ ਯੂਰੀਆ ਨਹੀਂ ਪ੍ਰੋਪਰ ਦਿੱਤਾ ਗਿਆ ਜਿਹਦੇ ਕਰਕੇ ਕਣਕ ਕਾਫੀ ਪੀਲੀ ਪੈ ਗਈ ਹੈ ਚਾਚਾ ਜੀ ਦੀ ਚਾਚਾ ਜੀ ਨੂੰ ਕਰਨਾ ਟੈਲੀਫੋਨ ਆਇਂਦਰ ਵੀ ਸੁੱਖ ਨਾਲ ਠੀਕ ਠਾਕ ਹੈ ਕੰਮ ਲੇਕਿਨ ਲੇਕਿਨ ਲੇਕੇ ਥੜਾ ਨੇੜੇ ਕਰਕੇ ਵੇਖ ਪੈਰਟ ਪੈਰਟ ਪੱਤੇ ਦਿਖਾਈ ਦੇ ਰਹੇ ਨੇ ਯਾਨੀ ਕਿ ਗੁੱਲੀ ਡੰਡਾ ਜੀ ਹੈਗੇ ਨੇ ਕਾਫੀ ਆਹ ਵੇਖ ਲਓ ਦੋਸਤੋ ਉਸੇ ਤਰ੍ਹਾਂ ਹੀ ਵਿੱਚ ਜਿਹੜੇ ਖਰਚੇ ਨੇ ਜੀਰੀ ਦੇ ਪਏ ਨੇ ਆਪਾਂ ਬਿਲਕੁਲ ਵੀ ਅੱਗ ਨਹੀਂ ਸਿਲਾਈ ਇਸ ਵਾਰੀ ਤੇ ਕਣਕ ਵਧੀਆ ਸ਼ਾਨਦਾਰ ਹੋਈ ਏ ਜਦੋਂ ਤੱਕ ਕਣਕ ਖਰਚਿਆਂ 'ਚ ਬਿਜੀ 25 30 ਦਿਨਾਂ ਦੀ ਹੋਣੀ ਨਾ ਜਾਂਦੀ ਉਨੀ ਦੇਰ ਤੱਕ ਵਿਰਲੀ ਲੱਗੀ ਜਾਂਦੀ ਹੈ ਲੇਕਿਨ ਬਾਹਰ ਦੇ ਵਿੱਚ ਪੂਰਾ ਵਧੀਆ ਖੇਤ ਪਰ ਜਾਂਦਾ ਹੈ ਲੇ ਐਸ ਵੱਟ ਤੇ ਨਾ ਕਿਸੇ ਸਰੋਂ ਬੀਜੀ ਤੇ ਨਾ ਹੀ ਕੋਈ ਤਾਰਾ ਮੀਰਾ ਇਹ ਪਾਲਕ ਜੀ ਆਪ ਹੀ ਹੋਏ ਨੇ ਕੋਈ ਨਹੀਂ ਮਿਲਦਾ ਤੁਹਾਨੂੰ ਪਰਸੋਂ ਅਜੇ ਮੈਂ ਦਵਾਈ ਲੈ ਆਂ ਆਜੇ ਮੈਂ ਆਹ ਵੇਖੋ ਦੋਸਤੋ ਤੁਹਾਨੂੰ ਮੈਂ ਦਿਖਾਵਾਂ ਪਿਛਲੇ ਖੇਤ ਦੇ ਵਿੱਚ ਤਿੰਨ ਚੀਜ਼ਾਂ ਮਿਲੀਆਂ ਸੀ ਪਾਲਕ ਤੇ ਇਹਦੇ ਨਾਲ ਦੀ ਬੂਟੀ ਪਰ ਇਹਦੇ ਵਿੱਚ ਤੁਸੀਂ ਵੇਖੋ ਇਹ ਕਣਕ ਹੈ ਤੇ ਆਹ ਗੁਲੀ ਡੰਡਾ ਜੀ ਨੇ ਪਛਾਣ ਵੇਖੋ ਕਿੱਦਾਂ ਆ ਜਾਂਦੀ ਹੈ ਆਹ ਵੇਖੋ ਗੁਲੀ ਡੰਡਾ ਗੁਲੀ ਡੰਡੇ ਦੀ ਜਿਹੜੀ ਨਾਲੀ ਹੈ ਜੋ ਦਾ ਇਹ ਲਾ ਰੰਗ ਹੈ ਉਹ ਕਣਕ ਨਾਲ ਨਹੀਂ ਮਿਲਦਾ ਹੁੰਦਾ ਨਾ ਇਹਦੇ ਪੱਤੇ ਮਿਲਦੇ ਹੁੰਦੇ ਨੇ ਕਣਕਾ ਜਿਹੜੀ ਉਹਦੀ ਨੀਚੇ ਤੋਂ ਨਾਲ ਹੀ ਤੁਸੀਂ ਦੇਖ ਸਕਦੇ ਤੇ ਇਹ ਜਿਹੜਾ ਗੁੱਲੀ ਡੰਡਾ ਹੈ ਇਹ ਜਦੋਂ ਨਹੀਂ ਮਰਦਾ ਤੁਸੀਂ ਵੇਖਿਆ ਹੋਣਾ ਪੱਕੀ ਕਣਕ ਦੇ ਵਿੱਚ ਨਾ ਗੁੱਲੀ ਡੰਡਾ ਕਿਉਂ ਕਹਿੰਦੇ ਆ ਇਹਨੂੰ ਐਡੀ ਕਿਦੇ ਉੱਤੇ ਨਾ ਇੱਕ ਬੱਲੀ ਲੱਗ ਜਾਣੀ ਹੈ ਸਿੱਟਾ ਟਾਈਪ ਜਿਹਾ ਤੇ ਉਹਦੇ ਤੋਂ ਦਾ ਨਾਮ ਪਿਆ ਵੀ ਉਸ ਨੂੰ ਕਹਿੰਦੇ ਨੇ ਗੁੱਲੀ ਤੇ ਨੀਚੇ ਵਾਲੀ ਜੋ ਦੀ ਨਾਲੀ ਆ ਉਸ ਨੂੰ ਡੰਡਾ ਉਸ ਤੋਂ ਬਣਿਆ ਇਹ ਗੁੱਲੀ ਡੰਡਾ ਤੇ ਵੱਡੀਆਂ ਵੱਡੀਆਂ ਕੰਪਨੀਆਂ ਵੀ ਹੁਣ ਅੱਜ ਕੱਲ ਇਹ ਹੀ ਨਾਮ ਯੂਜ਼ ਕਰਦੀਆਂ ਲੇਕਿਨ ਟੈਕਨੀਕਲੀ ਇਹਦਾ ਨਾਮ ਕੁਝ ਹੋਰ ਹੈ ਵੀ ਆਹ ਦੇਖੋ ਆਹ ਜਿਹੜਾ ਤੁਸੀਂ ਵੇਖ ਰਹੇ ਹੋ ਨਾ ਪੈਰਟ ਪੈਰਟ ਪੱਤੇ ਨੇ ਜਿਹੜੇ ਤੋਤੀਆ ਰੰਗ ਦੇ ਜਿਹੜੇ ਲਾਈਟ ਗ੍ਰੀਨ ਪੱਤੇ ਨੇ ਇਹ ਇਹ ਨੇ ਗੁੱਲੀ ਡੰਡੇ ਦੇ ਲੇਕਿਨ ਇੱਕ ਸਪਰੇਅ ਅਗਰ ਵਧੀਆ ਹੋ ਗਈ ਤੇ ਇਹ ਗੁੱਲੀ ਡੰਡੇ ਨੇ ਮਰ ਜਾਣਾ ਠੀਕ ਹੈ ਤੇ ਬਾਕੀ ਕੰਮ ਠੀਕ ਠਾਕ ਹੈ ਯੂਰੀਆ ਪਾ ਦਿੱਤਾ ਤੇ ਬਾਅਦ ਆਪਾਂ ਰਿਹਾਂ ਸਪਰੇਆਾਂ ਕਰ ਦੇਣੀਆਂ ਵਧੀਆ ਰਿਹਾਂ ਸਪਰੇਆਾਂ ਤੇ ਮੇਰਾ ਮਤਲਬ ਹੈ ਕਿ ਜਿੱਦਾਂ ਐਨਪੀਕੇ ਜ਼ਰੂਰੀ ਤੱਤ ਹੁੰਦੇ ਨੇ ਨਾ ਕੌਸ ਫੋਰਸ ਮੈਗਜ਼ੀਨ ਵਗੈਰਾ ਉਹਦੀ ਆਪਾਂ ਸਪਰੇਅ ਜ਼ਰੂਰ ਕਰਨੀ ਹੈ ਪਿਛਲੀ ਵਾਰੀ ਕੁਝ ਕਣਕ ਪੀਲੀ ਪੈ ਗਈ ਸੀ ਪਿਆਣ ਤੋਂ ਬਾਅਦ ਥੋੜਾ ਜਿਹਾ ਛੜਕਾ ਲੱਗ ਜਾਂਦਾ ਹੁੰਦਾ ਕਣਕ ਨੂੰ ਤੇ ਬਾਕੀ ਸੁਖ ਨਾਲ ਰਾਜੀ ਖੁਸ਼ੀਆਂ ਕੰਮ ਕਿੰਡੀ ਛੋਟੀ ਜੀ ਗੱਲ ਲੱਗਦੀ ਹੈ ਨਾ ਵੀ ਉਹ ਫਸਲ ਇਹ ਖੇਤ ਨੇ ਮੇਰੇ ਤੇ ਆ ਫਸਲ ਜਿਹੜੀ ਹੈ ਕਣਕ ਹੈ ਹਨਾ ਇਹ ਮੈਂ ਆਪਣੇ ਹੱਥੀਂ ਬੀਜੀ ਤੇ ਜਦੋਂ ਇਹ ਵੱਡੀ ਜਾਏਗੀ ਪੱਕ ਜਾਏਗੀ ਇਹਨੂੰ ਇਸ ਨੂੰ ਫਿਰ ਫਿਰ ਇਸ ਨੂੰ ਮੰਡੀ ਵੇਚ ਕੇ ਇਹ ਫਿਰ ਪੈਸੇ ਨਾਲ ਖਰਚਾ ਕੀਤਾ ਜਾਏਗਾ ਵਾਹ ਜੀ ਵਾ ਦੁਨੀਆ ਚ ਇਸ ਕਿੱਤੇ ਨਾਲੋਂ ਉੱਤਮ ਕਿੱਤਾ ਨਾਮ ਨੂੰ ਅਜੇ ਤੱਕ ਲੱਭਿਆ ਤੇ ਨਾ ਹੀ ਲੱਭਣਾ ਖੇਤੀ ਉਹ ਗਾਣੇ ਚ ਲਾਈਨਾ ਬੜੀਆਂ ਵਧੀਆਂ ਨੇ ਪਵਿੱਤਰ ਲਸੋਈ ਦਾ ਗਾਣਾ ਨਾ ਇੱਕ ਆ ਡਾਲਰ ਗਾਣਾ ਸ਼ਾਇਦ ਉਹ ਵਿਆਜਾ ਖੇਤੀ ਕਰੀਏ ਫੁੱਲ ਪਤਾਸੇ ਆਵੇ ਪੰਜ ਆਬਾਂ ਦਾ ਵਾਰਸ ਭੁੱਖਾ ਮਰਦਾ ਨਾ ਲੇ ਵੀਆ ਮੇਰੇ ਗੌਂਡੀ ਚਾਚ ਨੇ ਹੈਰਾਨ ਕੀਤਾ ਹੈ ਬਈ ਨਾਲ ਕਣਕੈਡੀ ਏ ਤੇ ਬਾਈ ਨੇ ਮਟਰਾਂ ਵਾਲੇ ਥਾਂ ਤੇ ਕਣਕ ਵੀ ਦਿੱਤੀ ਵੇਖਾਂਗੇ ਹਫਤੇ ਦਸ ਦਿਨਾਂ ਬਾਅਦ ਕਿਵੇਂ ਤੇ ਐਂਡ ਤੇ ਕੀ ਝਾੜ ਨਿਕਲਦਾ ਵਾਹ ਜੀ ਵਾਹ ਲੈ ਵੀ ਠੰਡ ਬਹੁਤ ਜ਼ਿਆਦਾ ਲੱਗ ਰਹੀ ਏ ਤੇ ਜਿਵੇਂ ਜਿਵੇਂ ਗੇੜਾ ਮਾਰੀ ਜਾਂਦੇ ਆ ਥੱਲੋ ਧਰਤੀ ਵੀ ਪੂਰੀ ਠੰਡੀ ਏ ਤੇ ਪੈਰ ਵੀ ਆਪਣੇ ਚੱਪਲਾਂ ਜੀ ਨੇ ਬੁੱਟਾ 'ਚ ਨਹੀਂ ਹੈਗੇ ਪਰ ਕਣਕ ਦਾ ਰੰਗ ਵੇਖ ਕੇ ਠੰਡ ਮਰੀ ਲੱਗਈ ਏ ਨਿਗ ਚੜ ਗਿਆ ਆ ਵੇਖ ਲਓ ਕਿਨਾਰੇਾਂ ਤੇ ਜੇ ਆਪਾਂ ਵਟਾਂ ਨਾਲ ਸਰੋਂ ਬੀਜਨੇ ਆ ਜਾਂ ਓੜੇ ਲਾਨਨੇ ਆ ਨਾ ਕਣਕ ਦੇ ਵਿੱਚ ਤੇ ਸਪਰੇ ਨਾਲ ਆ ਹਾਲ ਹੋ ਜਾਂਦਾ ਇਹ ਸਰੋਂ ਦੇ ਦੋ ਤਨ ਪੇਡੇ ਸੀ ਤੇ ਮਾੜਾ ਜਿਹਾ ਫੁਆਰਾ ਪਿਆ ਸਪਰੇ ਦਾ ਤੇ ਉੱਥੇ ਇਹ ਨਾ ਸੋ ਜਾਣਾ ਸੋ ਨਤੀਜਾ ਇਹ ਨਿਕਲਿਆ ਕਿ ਆਹ ਵਾਲੇ 2.5 ਤਨ ਕਿਲਿਆਂ ਦੇ ਵਿੱਚ ਤੇ ਆਪਾਂ ਸਿਰਫ ਬੂਟੀ ਤੇ ਜਿਹੜੀ ਉਹ ਪਾਲਕ ਹੈ ਤੇ ਬਾਥੂ ਇਹਨਾਂ ਤਿੰਨਾਂ ਚੀਜ਼ਾਂ ਦੀ ਸਪਰੇ ਕਰਨੀ ਹੈ ਗੁੱਲੀ ਡੰਡੇ ਦੀ ਸਪਰੇ ਬਿਲਕੁਲ ਨਹੀਂ ਕਰਨੀ ਤੇ ਪਰਲੇ ਪਾਸੇ ਬਾਥੂ ਦੀ ਸਪਰੇ ਨਹੀਂ ਕਰਨੀ ਗੁਲੀ ਡੰਡੇ ਦੀ ਤੇ ਇੱਕ ਬੂਟੀ ਤੇ ਪਾਲਕ ਦੀ ਪਾ ਦਿਆਂਗੇ ਤੇ ਚੱਲਨੇ ਆ ਹੁਣ ਆਪਾਂ ਸਪਰੇਅ ਲੈਣ ਤੇ ਫੋਟੋਆਂ ਖਿੱਚ ਲਈਆਂ ਨੇ ਜਾ ਕੇ ਵਿਖਾ ਦਿਆਂਗੇ ਆਪਾਂ